ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਤੁਹਾਡਾ? ਠੀਕ ਠਾਕ ਹੋ? ਕੰਮ ਕੁਮ ਕਰ ਲਿਆ ਕਰੋ ਕਾਕਾ ਉੱਠ ਕੇ, ਸਾਡੇ ਬਲੌਗ ਦੀ ਵੇਟ ਕਰਦੇ ਰਹਿੰਦੇ ਆ। ਵਾਹ ਜੀ ਵਾਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਹਿਲਾਂ ਆਪਾਂ ਸਵੇਰੇ ਉੱਠ ਕੇ ਅੱਜ ਕੀਤਾ ਕੰਮ, ਗੋਹਾ ਗੋਹਾ ਚੱਕਣ ਤੋਂ ਬਾਅਦ ਘਰ ਵਾਲੀ ਨੇ ਬਣਾਈਆਂ ਗਈਆਂ ਰੋਟੀਆਂ। ਰੋਟੀਆਂ ਬਣਾ ਕੇ ਹੁਣ ਤੁਸੀਂ ਇਹ ਸੋਚਦੇ ਹੋਣੇ ਕਿ ਰੋਜ਼ ਇੱਕੋ ਸੂਟ, ਸੂਟ ਇਹਦੇ ਕੋਲ ਇੱਕੋ ਹੀ ਆ, ਪਰ ਇਹਨੇ ਪਾਣਾ ਨਹੀਂ ਹੈਗਾ ਦੂਜਾ ਸੂਟ। ਲਓ ਜੀ, ਦੇਖ ਲਓ, ਲੱਗਦੀ ਪੂਰੀ ਸ਼ਿਲਪਾ ਸ਼ੈਟੀ ਕਿ ਨਹੀਂ? ਮੇਕਅਪ ਕਰਕੇ ਐਨ ਰੈਡੀ ਸ਼ੈਡੀ ਹੋ ਕੇ ਜਾਂਦੀ ਆ ਅਸਲੀ ਕੰਮ 'ਤੇ। ਪੱਗ ਪੁੱਗ ਅਸੀਂ ਵੀ ਡੇਲੀ ਹੁਣ ਬੰਨ੍ਹਣੀ ਪੈਂਦੀ ਕਿਉਂਕਿ ਕੰਮ 'ਤੇ ਜਾਣਾ ਹੁੰਦਾ। ਆਹ ਸਾਰਾ ਸਲੋ ਮੋਸ਼ਨ 'ਚ ਚੱਲੂਗਾ ਬਲੌਗ, ਕਿਉਂਕਿ ਅੱਜ ਥੋੜ੍ਹਾ ਘੱਟ ਬਣਿਆ ਸੀਗਾ, ਤਾਂ ਕਰਕੇ ਥੋੜ੍ਹਾ ਅੱਜ ਹੌਲੀ ਹੌਲੀ ਜਿਹੜੀਆਂ ਆਪਾਂ ਗੱਲਾਂ ਬਾਤਾਂ ਕਰਾਂਗੇ ਨਾਲ ਦੀ ਨਾਲ। ਲਓ ਵੀ, ਘਰ ਵਾਲੀ ਦੇ ਅੱਖ 'ਚ ਪੈ ਗਿਆ ਸੀ ਮੱਛਰ, ਕਹਿੰਦੀ ਲਓ ਜੀ ਮੱਛਰ ਪੈ ਗਿਆ। ਮੈਂ ਕਿਹਾ ਕੱਢ ਦਿੰਦੇ, ਕੋਈ ਗੱਲ ਨਹੀਂ, ਮੱਛਰ ਮੁੱਛਰ ਸਭ ਕੱਢ ਦੇਣੇ ਆ। ਥੱਪੜ ਜਦੋਂ ਇੱਕ ਵੱਜਣਾ ਮੱਛਰ ਤਾਂ ਮੁੜ ਕੇ ਤੇਰੀ ਅੱਖ 'ਚ ਕਿਧਰੇ ਨੇੜੇ ਤੇੜੇ ਨਹੀਂ ਫੜਕਣਾ ਮੱਛਰ। ਕਿੱਦਾਂ? ਠੀਕ ਹੈ ਜੀ। ਲਓ ਜੀ, ਖੁਸ਼ ਆ ਪੂਰੀ। ਲਓ ਜੀ, ਆਪਾਂ ਪਹੁੰਚ ਗਏ ਪ੍ਰੀ ਟਰੈਵਲ 'ਤੇ। ਟਿਕਟਾਂ ਕੀਤੀਆਂ ਕੱਲ੍ਹ ਦੋ ਬੁੱਕ ਅਤੇ ਨਾਲੇ ਖਾਧੇ ਕੁਰਕੁਰੇ। ਲਓ ਜੀ, ਆਪਾਂ ਸੀਗੇ ਦੋਏ ਜਣੇ, ਨਾਲ ਭਿੰਡੀਆਂ ਭਿੰਡੀਆਂ ਹੋ ਗਈਆਂ। ਅਮਨ ਨੇ ਵੀ ਭਿੰਡੀਆਂ ਲੈਣੀਆਂ, ਮੈਂ ਵੀ ਘਰੋਂ ਭਿੰਡੀਆਂ ਲੈਣੀਆਂ, ਭਿੰਡੀਆਂ ਭਿੰਡੀਆਂ ਹੋ ਗਈਆਂ। ਲਓ ਜੀ, ਭਿੰਡੀਆਂ ਨਾਲ ਖਾ ਕੇ ਰੋਟੀ ਅਤੇ ਮੁੰਡੇ ਹੋ ਗਏ ਰੈਡੀ। ਲਓ ਜੀ, ਇੱਧਰ ਬਲੌਗ 'ਤੇ ਬਲੌਗ ਚੱਲਦੇ ਪਏ ਨੇ, ਕਮੈਂਟ ਆਈ ਜਾਂਦੇ ਨੇ, ਕੈਮਰਾ ਔਨ ਵਾ। ਥੱਲੇ ਵੀ ਪੂਰਾ ਖਿਆਲ ਰੱਖਣਾ ਪੈਂਦਾ ਕਿ ਕਿਹੜਾ ਆਉਂਦਾ ਅਤੇ ਕਿਹੜਾ ਜਾਂਦਾ। ਲਓ ਜੀ, ਆਪਾਂ ਚੱਲ ਗਏ ਫਿਰ ਸੁਮਨ ਉਹਦੇ ਕੋਲ। ਸੁਮਨ ਦੀ ਕੁੜੀ ਖੇਡਦੀ ਪਈ ਸੀ, ਬੰਦੇ ਪਹੁੰਚਣੇ ਸ਼ੁਰੂ ਹੋ ਗਏ। ਸੁਮਨ ਭਰਾ ਆਪਣਾ ਸੈਂਟਰ ਆ, ਸਕਸੈਸ ਮਾਸਟਰ। ਲਓ ਜੀ, ਫਿਰ ਮਾਰੀ ਬੁਲਟ 'ਤੇ ਗੇੜੀ ਸ਼ਹਿਰ ਦੀ, ਲੈਣ ਗਏ ਸੀ ਪੋਚੇ ਅਤੇ ਘਰੇ ਆ ਗਿਆ ਫੋਨ, ਕਹਿੰਦੇ ਆ ਜਾ ਕਾਕਾ ਬੰਦਿਆਂ ਵਾਂਗੂ ਤੂੜੀ ਦੀਆਂ ਟਰੈਲੀਆਂ ਲਿਆਉਣੀਆਂ। ਟਰੈਲੀ ਇੱਕੋ ਆਈ, ਬਾਪੂ ਸਾਡਾ ਵੀ ਕੁੱਖ ਨਹੀਂ। ਅਤੇ ਚੱਕ ਭਈਏ ਨੂੰ ਕਹਿ ਤਾ ਚੱਕ ਵੀ ਪਾ ਦੇ ਅੰਦਰ ਤੂੜੀ, ਚੱਕ ਚੱਕ ਕੇ ਹਨੇਰੀ ਠਾਲ ਦੇ। ਇੱਧਰ ਇਹ ਕਹਿੰਦੀ ਮੈਨੂੰ, ਕਹਿੰਦੀ ਚੱਕਰ ਆਉਂਦੇ ਆ। ਚੱਕਰ ਚੁੱਕਰ ਮੈਨੂੰ ਸਭ ਪਤਾ ਕਿਹੜੇ ਆਉਂਦੇ ਆ। ਖਰਚਾ ਕਰਾਉਣਾ ਹੁੰਦਾ, ਇੱਕ ਸੌ ਅੱਸੀ ਰੁਪਈਏ ਲਵਾ ਕੇ ਚਾਕਲੇਟਾਂ ਲੈ ਆਂਦੀ। ਆਹ ਲਓ ਜੀ, ਸਾਡੇ ਪਿੰਡ ਦੇ ਸਰਵਣ ਸਿੰਘ ਸੱਬੇ ਨੂੰ ਮਿਲੋ। ਇਹ ਕਹਿੰਦਾ ਓਕੇ ਬੇਟਾ ਠੀਕ ਹੈ, ਗੁੱਡ ਨਾਈਟ। ਮੈਂ ਕਿਹਾ ਚੱਲ ਅੰਕਲ ਤੂੰ ਵੀ ਚੱਲ ਘਰ ਨੂੰ ਜਾ ਕੇ ਸੌਂ, ਅਤੇ ਅਸੀਂ ਵੀ ਜਾ ਕੇ ਸੌਂਈਏ। ਜਾਂਦੇ ਚੌਲ ਬਣੇ ਸੀਗੇ ਮਸਰਾਂ ਮੂੰਗੀ ਦਾਲ ਨਾਲ, ਡੈਡੀ ਨੇ ਕਸ਼ੱਲਿਆਂ ਨੇ ਅਤੇ ਸਾਰਿਆਂ ਨੂੰ ਪਾਈ ਰੋਟੀ, ਆਪ ਵੀ ਖਾਧੀ। ਸਾਰਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ। ਚੰਗਾ ਜੀ, ਸਾਡੇ ਨਿੱਕੇ ਜਿਹੇ ਬਲੌਗ ਤੁਹਾਡਾ ਸਵਾਗਤ।